ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਆਪਣਾ ਚੈਨਲ ਭਾਉਆ ਦਾ ਡੇਅਰੀ ਫਾਰਮ 911 ਤੇ। ਅੱਜ ਦੀ ਵਿਜ਼ਿਟ ਹੈਗੀ ਆ ਪਿੰਡ ਬਣੀਏ ਕੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਟੋਟਲ 6 ਪਸ਼ੂ ਵਿਖਾਉਣੇ ਆ। ਤਿੰਨ ਝੋਟੀਆਂ ਵਾ ਤੇ ਤਿੰਨ ਹੀ ਵਹਿੜਾਂ ਵਾ। ਦੋ ਪਸ਼ੂ ਵਿੱਚ ਸੂਏ ਆ, ਬਾਕੀ ਸਾਰੇ ਤਾਜ਼ੇ ਸੂਏ, ਮਤਲਬ ਦੋ ਗੱਭਣਾਂ ਵਾ। ਆਪਾਂ ਪਹੁੰਚੇ ਆ ਮਿੰਟੂ ਭਾਜੀ ਹੋਣਾਂ ਕੋਲ। ਆਜੋ ਕਰਦੇ ਆ ਵੀਰ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਜੀ?
ਠੀਕ ਠਾਕ, ਤੁਸੀਂ ਸੁਣਾਓ?
ਬਸ ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ, ਤੁਸੀਂ ਸੁਣਾਓ?
ਚੜ੍ਹਦੀ ਕਲਾ ਚਾਹੀਦੀ। ਹੋਰ ਠੀਕ ਠਾਕ?
ਬਸ ਚੜ੍ਹਦੀ ਕਲਾ ਵੀਰ ਜੀ, ਤੁਸੀਂ ਸੁਣਾਓ ਜੀ?
ਹਾਂਜੀ, ਵਧੀਆ ਜੀ।
ਬੜੇ ਦਿਨਾਂ ਬਾਅਦ ਦਰਸ਼ਨ ਦਿੱਤੇ ਅੱਜ।
<laughs> ਇਸ ਤਰ੍ਹਾਂ ਹੀ ਹੈ।
ਚਲੋ, ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ, ਕਿਰਪਾ ਵਾਹਿਗੁਰੂ ਦੀ।
ਚਲੋ, ਕਿਰਪਾ ਹੀ ਚਾਹੀਦੀ ਹੈ।
ਹਾਂਜੀ, ਆਪਣਾ ਨਾਮ ਤੇ ਐਡਰੈਸ ਦੱਸਿਓ।
ਵੀਰ ਜੀ, ਆਪਣਾ ਨਾਂ ਤੇ ਕੰਮ ਮਿੰਟੂ ਆ, ਵੈਸੇ ਤਾਂ ਮਹਾਂਵੀਰ ਆ, ਮਿੰਟੂ ਦੇ ਨਾਲ ਸਾਰੇ ਜਾਣਦੇ ਆ।
ਠੀਕ ਹੈ।
ਪਿੰਡ ਬਣੀ ਕੀ ਆ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਆ ਜੀ।
ਠੀਕ ਹੈ, ਫੋਨ ਨੰਬਰ ਬੋਲ ਦਿਓ।
9814826363।
ਠੀਕ ਹੈ ਜੀ।
ਇੱਕ ਨੰਬਰ ਹੋਰ ਤੁਹਾਨੂੰ ਦੇਣੇ ਆ।
ਅੱਛਾ ਜੀ।
ਕੀ ਨੰਬਰ ਸੀ? 98788 28354।
ਠੀਕ ਹੈ ਜੀ। ਇਹ ਦੋਵਾਂ ਤੇ ਚੱਲਦਾ?
ਹਾਂਜੀ। ਹਾਂਜੀ, ਦੋਵੇਂ ਨੰਬਰ ਚੱਲਦੇ ਆ, ਦੋਵਾਂ ਦੇ WhatsApp ਚੱਲਦੇ ਆ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਕਰੀਏ ਸ਼ੁਰੂਆਤ?
ਹਾਂਜੀ, ਕਰੋ, ਖੋਲੋ, ਆਇਓ।
ਦੱਸਿਓ ਹਾਂ, ਪਹਿਲੇ ਨੰਬਰ ਤੇ ਕੀ ਇਹਦਾ ਮਿਲਕ ਰਿਕਾਰਡ ਤੇ ਕਿੰਨਵੇਂ ਸੂਏ ਜੇ?
ਇਹ ਵੀਰ ਜੀ ਪਹਿਲੇ ਸੂਏ ਝੋਟੀ ਸੂਈ ਜੀ ਆਪਣੇ ਕੋਲ।
ਅੱਛਾ ਜੀ।
ਇਹ ਉਧਰ ਹਰਿਆਣਾ ਲਿਆਂਦੀ ਆ ਵੀਰ ਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ ਵੀਰ ਜੀ, ਪਰਸੋਂ ਹੀ ਸੂਈ ਆ। ਬੌਲਾ ਹੀ ਵੀਰ ਜੀ 12-13 ਕਿਲੋ ਥੱਲੇ ਆ ਜੀ।
12-13 ਲੀਟਰ ਬੋਲਾ ਤਿਆਰ ਆ।
ਹਾਂਜੀ, ਬੋਲ ਤਿਆਰ ਹੀ ਆ।
ਠੀਕ ਹੈ ਜੀ। ਕਿੰਨਾ ਕੁ ਕਰੂਗੀ ਦੁੱਧ?
ਵੀਰ ਜੀ 15 ਕਿਲੋ ਦੀ ਆ, ਗਰੰਟੀ ਆਈ ਹੈਗੀ ਉੱਥੋਂ ਦੀ।
ਅੱਛਾ ਅੱਛਾ। ਠੀਕ ਹੈ, ਠੀਕ ਹੈ।
ਹਾਂਜੀ।
ਤੇ ਮਾਲ ਫਿਰ ਇੱਧਰੋਂ ਖਰੀਦਦੇ ਕਿ ਜਾਂ?
ਨਹੀਂ ਵੀਰ ਜੀ, ਮਾਲ ਉਧਰੋਂ ਹੀ ਲਈਦਾ ਜੀ, ਇੱਧਰੋਂ ਬੜਾ ਮਾਲ ਲੋਕਲ ਘੱਟ ਹੀ ਲਈਦਾ ਹੈ।
ਠੀਕ ਹੈ, ਠੀਕ ਹੈ।
ਹਾਂਜੀ, ਮਗਰ ਕੱਟੀ ਇਹਦੇ।
ਹਾਂਜੀ ਵੀਰ ਜੀ, ਕਰੋ ਚੈੱਕ।
ਜੇ ਕੈਮਰੇ ਕਰਕੇ ਥੋੜਾ ਜਿਹਾ ਕਰਦੀ ਆ। ਹੋਰ ਕੋਈ ਗੱਲ ਨਹੀਂ।
ਠੀਕ ਹੈ। ਡਰਦੀ ਥੋੜਾ ਜਿਹਾ ਸਾਡੇ ਕੋਲੋਂ।
ਠੰਡੀ ਸੀਲ ਆ, ਕੋਈ ਚੱਕਰ ਨਹੀਂ ਆ।
ਥੋੜਾ ਜਿਹਾ ਡੱਕ ਕੇ ਰੱਖਿਓ ਅੱਗੋਂ ਚੰਗਾ। ਥੋੜਾ ਜਿਹਾ ਨਾ ਡਰਦੀ ਆ ਸਾਡੇ ਕੋਲੋਂ ਤੇ ਲਾਗੇ ਤੋਂ ਤੁਹਾਨੂੰ ਅਡਰ ਕੁਆਲਿਟੀ ਤੇ ਥਣਾਂ ਦਾ ਸਾਈਜ਼ ਗੈਪ ਚੈੱਕ ਕਰਾਉਂਦੇ ਆ। ਤੇ 13 ਲੀਟਰ ਮੌਕੇ ਤੇ ਜਿਹੜਾ ਬੌਲਾ ਤਿਆਰ ਹੈ, ਸੂਈ ਨੂੰ 1 ਤੋਂ 2 ਦਿਨ ਹੋ ਗਏ ਆ। ਤੇ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ।
ਲੈ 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 ਲੈ, ਕੋਈ ਲੈ ਲੈ। ਕੱਟ ਕੇ ਬਣਾ ਲੈ ਇੱਥੋਂ ਮੜੇ। ਇਸ ਤਰ੍ਹਾਂ ਹੀ ਪਾਲਾ ਕੋਈ
ਹਾਂਜੀ ਵੀਰ ਜੀ, ਲਾਗੇ ਤੋਂ ਤੁਹਾਨੂੰ ਥਣਾਂ ਦਾ ਸਾਈਜ਼ ਤੇ ਗੈਪ ਚੈੱਕ ਕਰਾਉਂਦੇ ਨਾ, ਸਾਡੇ ਕੋਲੋਂ ਥੋੜਾ ਜਿਹਾ ਡਰਦੀ ਏ, ਉਹਦੇ ਕਰਕੇ ਲਾਗੇ।
ਚਲੋ ਕਰੋ ਜੀ ਗੱਲ।
ਕੀ ਮੁੱਲ ਭਾਜੀ ਇਹਦਾ?
ਮੁੱਲ ਤਾਂ ਵੀਰ ਜੀ ਭਾਵੇਂ ਇੱਕ 20 ਕਰਾ ਲਓ, ਭਾਵੇਂ ਇੱਕ 30 ਕਰਾ ਲਓ।
ਅੱਛਾ
ਹਾਂ ਨਾ ਵੀਰ ਜੀ, ਲੱਖ ਰੁਪਏ ਦੀ ਝੋਟੀ ਦਾਂਗੇ ਆਪਾਂ।
1 ਲੱਖ ਪੂਰੇ ਦੀ?
ਹਾਂਜੀ, ਪੂਰੇ ਦੀ। ਮਾਣ ਤਾਣ ਕਰਾਂਗੇ।
ਅੱਛਾ ਜੀ।
ਹਾਂਜੀ, ਤੇ 50 ਕਿਲੋਮੀਟਰ ਤੱਕ ਵੀਰ ਜੀ ਡਿਲੀਵਰੀ ਫ੍ਰੀ ਹੋਊਗੀ ਸਾਡੀ।
50 ਕਿਲੋਮੀਟਰ ਤੱਕ?
ਹਾਂਜੀ, 50।
ਲਓ ਵੀਰ ਜੀ, ਇੱਕ ਹੋਰ ਤੁਹਾਨੂੰ ਫਾਇਦਾ ਜੇ, 50 ਕਿਲੋਮੀਟਰ ਤੱਕ ਪਹੁੰਚ ਫ੍ਰੀ।
ਹਾਂਜੀ।
ਤੇ 13 ਲੀਟਰ ਬੌਲਾ ਤਿਆਰ ਜੇ ਮੌਕੇ ਤੇ, ਤੇ 15 ਲੀਟਰ ਦੀ ਵੀਰ ਕਹਿੰਦਾ ਕਿ ਗਰੰਟੀ ਨਾਲ ਮੱਝ ਲਿਆਂਦੀ ਆ ਅਸੀਂ।
ਜਵਾਬ ਕਿਹੜਾ ਜੀ? ਬਸ ਜਵਾਬ ਆਓ ਜੀ।
ਕੱਟੀ ਗਈ ਕਿ ਕੱਟਾ?
ਕੱਟੀ ਆ। ਇਹੋ ਹੀ।
ਹਾਂ।
ਇਹੋ ਹੀ ਨਾ ਜੀ।
ਆਹ ਵਾਲਾ ਜਵਾਕ ਜੇ।
ਆਓ।
ਹਾਂਜੀ ਭਾਜੀ, ਆਹ ਵਾਲਾ ਜਵਾਕ ਜੀ, ਕੱਟੀ ਜੇ ਮਗਰ ਇਹਦੇ, ਕੱਟੀ ਵੀ ਚੰਗੇ ਸੀਮਨ ਦੀ ਆ।
ਖੋਲੀ ਦੂਜੀ।
ਤੇ ਆ ਜਾਓ ਹੁਣ ਦੂਜੇ ਨੰਬਰ ਤੇ। ਦੱਸਿਓ ਭਾਜੀ ਇਹਦੇ ਬਾਰੇ।
ਇਹ ਭਾਜੀ ਪਹਿਲੇ ਸੂਏ ਝੋਟੀ ਸੂਈ ਹੈ ਜੀ ਆਪਣੇ ਕੋਲ ਵੀ, ਉੱਥੇ ਸੂਈ ਹੈ, ਪਰਸੋਂ ਹੀ ਸੂਈ ਹੈ ਵੀ।
ਅੱਛਾ ਜੀ।
ਸਵੇਰ ਦੀ, ਹਾਂਜੀ।
ਠੀਕ ਹੈ, ਠੀਕ ਹੈ।
ਇਹ ਥੱਲੇ 12-13 ਲੀਟਰ ਬੋਲਾ ਤਿਆਰ ਹੀ ਆ।
ਅੱਛਾ ਜੀ।
ਹਾਂਜੀ।
ਇਹ ਕਿੰਨਾ ਕੁ ਚਵਾਈ ਜਾਊਗੀ?
ਵੀਰ ਜੀ, ਇਹ 16-17 ਕਿਲੋ ਦੁੱਧ ਚਵਾਊਗੀ ਝੋਟੀ ਇਹ।
ਠੀਕ ਹੈ, ਠੀਕ ਹੈ। ਹਾਂਜੀ, ਤੁਹਾਨੂੰ ਬਾਕੀ ਇਹ ਵੀ ਖੋਲ ਕੇ ਵਿਖਾਉਂਦੇ ਆ। ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ। ਤੇ ਲਾਗੇ ਤੋਂ ਤੁਹਾਨੂੰ ਅਡਰ ਕੁਆਲਿਟੀ, ਥਣਾਂ ਦਾ। ਰੋਕਿਓ ਭਾਜੀ, ਮਾੜਾ ਜਿਹਾ ਰੋਕਿਓ। ਲਾਗੇ ਤੋਂ ਅਡਰ ਕੁਆਲਿਟੀ ਤੇ ਥਣਾਂ ਦਾ ਸਾਈਜ਼ ਗੈਪ ਚੈੱਕ ਕਰ ਸਕਦੇ ਤੁਸੀਂ। ਪਸ਼ੂ ਥੋੜਾ ਜਿਹਾ ਡਰਦੇ ਆ। ਥਣਾਂ ਦਾ ਸਾਈਜ਼ ਤੇ ਗੈਪ ਬਹੁਤ ਚੰਗਾ ਇਹਦਾ ਵੀ। ਫੇਸ ਕੁਆਲਿਟੀ ਤੁਸੀਂ ਲਾਗੇ ਤੋਂ ਚੈੱਕ ਕਰ ਸਕਦੇ ਜੇ। ਆਹ ਵਾਲਾ ਜਵਾਕ ਜਿਹਦਾ, ਕੀ ਜਵਾਕ ਪਿੱਛੇ ਭਾਜੀ?
ਇਹਦੇ ਮਗਰ ਵੀ ਕੱਟੀ ਆ।
ਠੀਕ ਹੈ ਜੀ, ਇਹਦੇ ਮਗਰ ਵੀ ਫੀਮੇਲ ਕਾਫ ਜੇ, ਕੱਟੀ।
ਨਹੀਂ ਨਹੀਂ, ਲੈ ਲੈ, ਇੱਥੇ ਲੈ।
ਆਹ ਵਾਲਾ ਜਵਾਕ ਇਹਦਾ। ਬਾਕੀ ਥਣ ਹਵਾਨੇ ਦੀ ਬਹੁਤ ਸਾਫ਼ ਹੈ ਮੱਝ।
ਬਹੁਤ ਸੋਹਣੀ ਆ, ਚਵਾਈ ਚ ਵੀ ਇੱਕ ਨੰਬਰ ਹੋ ਗਈ ਪੂਰੀ।
ਠੀਕ ਹੈ ਜੀ।
ਵਧੀਆ ਮੋਗੇ ਵਰਗੀ ਚਵਾਈ ਇਹਦੀ।
ਠੀਕ ਹੈ, ਠੀਕ ਹੈ।
ਹਾਂਜੀ, ਥੋੜੀਆਂ ਕੱਲ ਦੀਆਂ ਆਈਆਂ, ਤਾਂ ਕਰਕੇ ਥੋੜਾ ਕਰਦੀਆਂ ਨਵੇਂ ਥਾਂ ਤੇ।
ਹਾਂਜੀ ਵੀਰ ਜੀ, ਚੈੱਕ ਕਰ ਸਕਦੇ ਜੀ, ਥਣਾਂ ਦਾ ਸਾਈਜ਼ ਗੈਪ ਬਹੁਤ ਚੰਗਾ ਇਹਦਾ। ਤੇ ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ ਤੁਸੀਂ।
ਨਵੇਂ ਥਾਂ ਕਰਕੇ ਥੋੜਾ ਕਰਦੀਆਂ।
ਇਹਦਾ ਕੀ ਮੁੱਲ ਭਾਜੀ ਫਿਰ?
ਮੁੱਲ ਭਾਜੀ ਜੋ ਮਰਜ਼ੀ ਕਰਾ ਲਓ, ਮੁੱਲ ਭਾਵੇਂ 1.40 ਕਰਾ ਲਓ, ਭਾਵੇਂ 1.30 ਕਰਾ ਲਓ।
ਅੱਛਾ ਜੀ।
ਹਾਂ ਨਾ ਵੀਰ ਜੀ, 1,05,000 ਦੀ ਝੋਟੀ ਦਾਂਗੇ।
1,05,000 ਦੀ।
ਹਾਂਜੀ।
ਤੇ ਬਾਕੀ ਮਾਣ ਤਾਣ?
ਮਾਨਤਾਨ ਵੀਰ ਜੀ ਮੌਕੇ ਤੇ ਕਰਾਂਗੇ।
ਠੀਕ ਹੈ ਜੀ।
ਹਾਂਜੀ, ਵੀਰ ਦਾ ਪੂਰਾ ਮਾਨਤਾਨ ਕਰਾਂਗੇ।
ਠੀਕ ਹੈ ਜੀ। ਅੱਜ ਉਹ ਅੱਜ ਤੁਹਾਨੂੰ ਤੀਜੇ ਨੰਬਰ ਤੇ ਬਹੁਤ ਤਕੜੇ ਕੱਦ ਕਾਠ ਮਾਲਕ ਆ। ਤੇ ਇਹਦੇ ਬਾਰੇ ਦੱਸਿਓ ਭਾਜੀ, ਇਹਦੇ ਬਾਰੇ।
ਇਹ ਵੀਰ ਜੀ ਦੂਜੇ ਸੂਏ ਸੂਣੀ ਐ ਐਤਕੀ।
ਅੱਛਾ ਜੀ।
ਠੀਕ ਹੈ ਜੀ।
ਠੀਕ ਹੈ। ਠੀਕ ਹੈ।
ਇਹ ਵੱਡੀ ਮੱਝ ਹਰਿਆਣੇ ਚੋਂ ਲਿਆਂਦੀ ਆ, ਉੱਧਰੋਂ ਹੀ ਸਾਰਾ ਆਪਣਾ ਮਾਲ ਸਾਰਾ ਉੱਧਰੋਂ ਹੀ ਆਉਂਦਾ ਜੀ।
ਠੀਕ ਹੈ, ਠੀਕ ਹੈ।
ਹਾਂਜੀ।
ਬਹੁਤ ਤਕੜੇ ਕੱਦ ਕਾਠ ਦੀ ਮਾਲਕਣ ਆ।
ਪਿਛਲੇ ਸੂਏ ਆਪਣੇ ਕੋਲ ਰਹੀ ਆ ਜੀ।
ਅੱਛਾ ਜੀ।
ਪਿਛਲੇ ਤੋਂ 18 ਲੀਟਰ ਦੁੱਧ ਦਿੱਤਾ ਇਹਨੇ ਝੋਟੀ ਨੇ।
ਠੀਕ ਹੈ, ਠੀਕ ਹੈ। ਅੱਜ ਦੂਜਾ ਸੂਆ?
ਹਾਂਜੀ। ਐ ਕਿ ਦੂਜੇ ਸੂਏ ਸੂਣੀ ਆ, ਦਿਨ ਅਜੇ 15-16 ਤਰੀਕ ਨੂੰ ਪੂਰੇ ਹੋਣੇ ਇਹਦੇ।
ਠੀਕ ਹੈ ਜੀ।
ਹਾਂਜੀ।
ਹਾਂਜੀ ਵੀਰ ਜੀ, ਚੈੱਕ ਕਰ ਸਕਦੇ ਜੀ, ਬਹੁਤ ਤਗੜਾ ਕੱਦ ਹੈ ਇਹਦਾ, ਪਿੱਠ ਪੁੜੇ ਵੱਲੋਂ ਬਹੁਤ ਮਜ਼ਬੂਤ ਹੈ ਮੱਝ।
ਬਹੁਤ ਵੱਡੀ ਹੈ, ਤੁਹਾਨੂੰ ਪਤਾ ਇਹੋ ਜਿਹੀਆਂ ਕੋਈ ਥਾਂ ਥਾਂ ਕਿਤੇ ਨਹੀਂ ਪਲਦੀਆਂ ਝੋਟੀਆਂ ਕਿਤੇ।
ਹਾਂਜੀ ਹਾਂਜੀ, ਚੈੱਕ ਕਰ ਸਕਦੇ ਤੁਸੀਂ ਬਾਕੀ ਫੇਸ ਕੁਆਲਿਟੀ ਇਹਦੀ, ਪਿਓਰ ਮੋਹਰਾ ਨਸਲ ਦੇ ਵਿੱਚ ਆ। ਪਸ਼ੂ ਨਾ ਸਾਰੇ ਡਰਦੇ ਆ ਸਾਡੇ ਕੋਲੋਂ ਥੋੜਾ ਜਿਹਾ।
ਕੈਮਰੇ ਕਰਕੇ ਨਾ ਥੋੜਾ ਡਰਦੇ ਆ।
ਹਾਂਜੀ ਹਾਂਜੀ।
ਹਾਂਜੀ। ਬਾਕੀ ਵੀਰ ਜੀ 20-22 ਕਿਲੋ ਦੀ ਮਾਲਕ ਝੋਟੀ, ਪਿਛਲੇ ਸੂਏ ਵੀ ਇਹਨੇ 18-20 ਲੀਟਰ ਸਾਡੇ ਕੋਲ ਦਿੱਤਾ ਦੁੱਧ ਠੰਡਾ ਕਰਕੇ।
ਠੀਕ ਹੈ, ਠੀਕ ਹੈ। ਬਾਕੀ ਥਣ ਲੇਵੇ ਵੱਲੋਂ ਬਹੁਤ ਤਗੜੀ ਆ ਮੈਂਹ, ਤੇ ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਬਹੁਤ ਚੰਗਾ ਜੀ।
ਚਵਾਈ ਵੀਰ ਜੀ ਇੱਕ ਨੰਬਰ ਹੋ ਗਈ ਇਹਦੀ।
ਠੀਕ ਹੈ ਜੀ।
ਹਾਂਜੀ, ਬਹੁਤ ਸੋਹਣੀ ਆ।
ਕਿੰਨੇ ਕੁ ਦਿਨ ਦੱਸਿਆ ਖੜਦੀ?
ਤੇ 15 ਤਰੀਕ ਨੂੰ ਸ਼ਾਇਦ ਦੇ ਦਿਨ ਪੂਰੇ ਵੀਰ ਜੀ ਦੇ ਹੋਣੇ ਜੀ।
ਠੀਕ ਹੈ ਜੀ, 10 ਕੁ ਦਿਨਾਂ 'ਚ ਪਏ ਆਗੇ।
ਹਾਂਜੀ, 10 ਦਿਨ ਪਏ ਆ ਜੀ।
ਠੀਕ ਹੈ, ਠੀਕ ਹੈ।
ਹਾਂਜੀ।
ਆਹ ਚਲੋ ਇੱਕ ਦਿਨ ਤਾਂ ਠਾਂ ਹੋ ਸਕਦਾ।
ਹਾਂ, ਉਹ ਚਲੋ ਉਹਦੇ ਡੰਗਰ ਦਾ ਤੁਹਾਨੂੰ ਪਤਾ ਇੱਕ ਦਿਨ ਗਾਂਹ ਪਿਛਾਂਹ ਵੀ ਹੋ ਸਕਦਾ।
ਹਾਂਜੀ ਹਾਂਜੀ।
ਬਾਕੀ ਝੋਟੀ ਬਹੁਤ ਕੁਆਲਿਟੀ, ਇੱਕ ਨੰਬਰ ਕੁਆਲਿਟੀ ਦੀ ਆ।
ਹਾਂਜੀ ਵੀਰ ਜੀ, ਲਾਗੇ ਤੋਂ ਚੈੱਕ ਕਰ ਸਕਦੇ ਤੁਸੀਂ।
ਬਾਕੀ ਅੱਗੇ ਨੂੰ ਵੀ ਉਨਾ ਹੀ ਬੰਨਾ ਇਹਨੇ ਤੇ ਪਿੱਛੇ ਨੂੰ ਵੀ ਉਨਾ ਹੀ ਬੰਨਾ ਜਿਹਨੇ।
ਹਾਂਜੀ, ਇਹ ਤਾਂ ਐਚ ਐਫ ਚ ਵਹਿੜਾ ਚੱਡਾ ਲੱਗਾ ਜੀ ਇਹਨੂੰ।
ਹਾਂਜੀ ਹਾਂਜੀ।
ਹਾਂਜੀ।
ਬਾਕੀ ਇਹ ਢਿੱਲਾਂ ਬਹੁਤ ਆ, ਸੂਣ ਤੱਕ ਇਹਨੇ ਚੰਗਾ ਹਵਾਨਾ ਭਰ ਲੈਣਾ ਵਾ।
ਠੰਡੀ ਸੀਲ ਆ, ਕੋਈ ਚੱਕਰ ਨਹੀਂ ਆ। ਹਾਂਜੀ ਹਾਂਜੀ।
ਇਹਦਾ ਕੀ ਮੁੱਲ ਭਾਜੀ ਫਿਰ?
ਮੁੱਲ ਵੀਰ ਜੀ ਹੁਣ ਤੇ ਅੱਜ ਦਾ ਮੁੱਲ ਤਾਂ ਹੈਗਾ 2.5 ਲੱਖ ਰੁਪਈਆ। ਜਿੱਦਾਂ ਤਿਆਰ ਹੋ ਗਈ ਉਦੋਂ ਦਾ ਮੁੱਲ ਉਦੋਂ ਦਾ ਕਰਾਂਗੇ ਅੱਜ ਆਪਾਂ।
ਅੱਛਾ ਜੀ। ਠੀਕ ਹੈ ਜੀ।
ਹਾਂਜੀ, ਵਿੱਚੋਂ ਮਾਣ ਤਾਣ ਹੋਊਗਾ। ਜਿਹੜੀ 50 ਕਿਲੋ ਤੁਹਾਨੂੰ ਦੱਸਿਆ, 50 ਕਿਲੋਮੀਟਰ ਦਾ ਸਫ਼ਰ ਜਿੰਨਾ ਵੀ ਹੋਊਗਾ ਬੰਦਾ ਆਪਾਂ ਫ੍ਰੀ ਘੱਲਾਂਗੇ ਡਿਲੀਵਰੀ।
ਹਾਂਜੀ ਹਾਂਜੀ, 50 ਕਿਲੋਮੀਟਰ ਤੱਕ ਡਿਲੀਵਰੀ ਫ੍ਰੀ ਹੈ।
ਹਾਂਜੀ।
ਠੀਕ ਹੈ ਜੀ।
ਆ ਖੋਲ੍ਹੋ ਵੈੜ।
ਤੇ ਆਜੋ ਚੌਥੇ ਨੰਬਰ ਤੇ। ਦੱਸਿਓ ਭਾਜੀ ਇਹਦੇ ਬਾਰੇ, ਦੱਸਿਓ ਭਾਜੀ।
ਇਹ ਵੀਰ ਜੀ ਪਹਿਲੇ ਸੂਏ ਵੈੜ ਸੂਈ ਆਪਣੇ ਕੋਲ। ਇਹ ਦੰਦਾਂ ਦੋਂਦੀ ਆ ਮੂੰਹੋਂ ਤੇ।
ਅੱਛਾ ਜੀ।
ਠੀਕ ਹੈ ਜੀ, ਰਾਤ ਦੀ ਸੂਈ ਆ।
ਠੀਕ ਹੈ ਜੀ। ਅੱਛਾ ਜੀ।
12 13 ਕਿਲੋ ਬੌਲਾ ਤਿਆਰ ਥੱਲੇ।
ਠੀਕ ਹੈ ਜੀ।
ਅਸੀਂ 18 19 ਕਿਲੋ ਦੁੱਧ ਕੱਢੂਗੀ ਇਹ। ਠੀਕ ਹੈ ਜੀ।
ਅੱਛਾ, ਪਹਿਲਣੀ।
ਹਾਂਜੀ, ਪਹਿਲਣ ਵੱਛੀ ਆ ਜੀ। ਦੰਦਾਂ 'ਚ ਖੋਲੋ।
ਠੀਕ ਹੈ, ਠੀਕ ਹੈ, ਠੀਕ ਹੈ। ਹਾਂਜੀ ਵੀਰ ਜੀ, ਲਾਗੇ ਤੋਂ ਤੁਸੀਂ ਕਰ ਸਕਦੇ ਜੀ ਅਡਰ ਕੁਆਲਿਟੀ, ਥਣਾਂ ਦਾ ਸਾਈਜ਼ ਗੈਪ ਚੈੱਕ।
ਠੰਡੀ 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 ਸੀਲ, ਕੋਈ ਚੱਕਰ ਨਹੀਂ ਜੀ।
ਬਾਕੀ ਠੰਡੀ ਸੀਲ ਹੈ ਵੈੜ, ਪਹਿਲਾ ਹੀ ਸੂਆ ਸੂਈ ਆ ਤੇ 13 ਚੋਂ 12 13 ਲੀਟਰ ਦੱਸਿਆ ਵੀਰ ਨੇ ਬੌਲਾ ਤਿਆਰ ਆ।
ਤੇ ਗੁਲਾਬੀ ਹਵਾਨਾ ਕਿ ਹੁਣੀ ਵੈੜ ਤਿਆਰ, ਮੂੰਹ ਦੋਂਦੀ ਆ।
ਹਾਂਜੀ, ਖੋਲਿਓ ਭਾਜੀ।
ਖੋਲ ਮਾੜੀ ਜਿਹੀ।
ਇਹਦੇ ਪਿੱਛੇ ਜਵਾਕ ਕੀ ਜੇ?
ਇਹਦੇ ਮਗਰ ਵੱਛਾ ਜੇ।
ਠੀਕ ਆ ਜੀ, ਮੇਲ ਕਾਫ ਜਿਹਦੇ ਪਿੱਛੇ। ਬਾਕੀ ਫੇਸ ਕੁਆਲਿਟੀ ਬਹੁਤ ਸੋਹਣੀ ਆ,
ਤੁਹਾਨੂੰ ਪਤਾ ਹੈ ਨਗੀਨੇ ਕਦੀ ਕਦੀ ਮਿਲਦੇ ਜੇ।
ਕੱਦ ਕਾਠ ਵੱਲੋਂ ਵੀ ਬਹੁਤ ਵਧੀਆ ਵਾ ਤੇ ਉਸ ਤਰ੍ਹਾਂ ਵੀ ਠੰਡੀ ਸੀਲ ਆ। ਪਹਿਲਾ ਸੂਆ ਨਹੀਂ ਤੇ ਪਹਿਲੇ ਸੂਏ 'ਚ ਹਨਾ ਕਈ ਗਰਮੀ ਨਿਕਲਦੇ।
ਹਾਂਜੀ ਹਾਂਜੀ। ਨਹੀਂ, ਬਹੁਤ ਬਿਨਾਂ ਵੰਗੇ ਤੋਂ ਇੱਥੇ ਮੈਂ ਚਲੋ ਕੋਈ ਚੱਕਰ ਨਹੀਂ ਹੈਗਾ।
ਹਾਂਜੀ, ਬਾਕੀ ਥਣਾਂ ਦਾ ਸਾਈਜ਼ ਗਿਆ ਬਹੁਤ ਚੰਗਾ ਇਹਦਾ।
ਗੇਠ ਗੇਠ ਤੇ ਥਣ ਲੱਗਾ, ਗੇਠ ਗੇਠ ਦਾ ਹੀ ਥਣ ਲੱਗਾ ਇਹਨੂੰ।
ਹਾਂਜੀ ਹਾਂਜੀ।
ਹਾਂਜੀ।
ਬਾਕੀ ਵੀਰ ਕਹਿੰਦਾ ਕਿ 18 19 ਲੀਟਰ ਦੁੱਧ ਇਹਨੇ ਕਰ ਜਾਣਾ ਵਾ। ਕਿੰਨੇ ਦਿਨ ਹੋ ਗਏ ਸੂਈ ਨੂੰ?
ਰਾਤ ਹੀ ਸੂਈ ਜੇ। ਫਿਰ ਹਾਂਜੀ ਹਾਂਜੀ, ਤੜਕੇ 3 ਕੁ ਵਜੇ ਸੂਈ ਜੇ।
ਅੱਛਾ, ਰਾਤੀ ਬਿਲਕੁਲ ਤਾਜ਼ੀ ਆ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ। ਆਹ ਚੈੱਕ ਕਰ ਸਕਦੇ ਜੀ, ਬਿਲਕੁਲ ਠੰਡੀ ਸੀਲ ਵੈੜ। ਦੱਸਿਓ ਭਾਜੀ ਇਹਦੇ ਬਾਰੇ ਫਿਰ ਕਿੰਨਾ ਮੁੱਲ ਇਹਦਾ?
ਇਹਦਾ ਮੁੱਲ ਜੀ ਭਾਵੇਂ ਵੀਰ ਜੀ ਕੋਈ 70 ਕਰਾ ਲਓ, ਭਾਵੇਂ 75 ਕਰਾ ਲਓ, ਹਾਂ ਨਾ 65,000 ਦੀ ਕਰਾਂਗੇ ਆਪਾਂ।
ਅੱਛਾ, ਠੀਕ ਹੈ, 65,000 ਦੀ।
ਹਾਂਜੀ
ਤੇ ਚਲੋ ਬਾਕੀ ਕੋਈ ਵੀਰ ਭਰਾ ਆਊਗਾ ਮਾਨਤਾਨ ਕਰ ਦਿਓ।
ਹਾਂਜੀ ਹਾਂਜੀ। ਕੋਈ ਗੱਲ ਨਹੀਂ ਵੀਰ ਜੀ, ਮਾਂ ਤੁਹਾਡੇ ਜਾਂ ਤੁਹਾਡੀ ਵੇਖ ਕੇ ਵੀਡੀਓ ਹੋਊਗਾ, ਉਹਦਾ ਫੁੱਲ ਮਾਨ ਤਾਨ ਕੀਤਾ ਜਾਊਗਾ।
ਤੇ ਆ ਜਾਓ ਹੁਣ। ਅੱਛਾ ਜੀ, ਠੀਕ ਹੈ ਜੀ। ਲਓ ਜੀ, ਇੱਕ ਹੋਰ ਆਫਰ ਆ ਗਈ ਜੇ।
ਹਾਂਜੀ।
ਤੇ ਆ ਜਾਓ ਹੁਣ ਪੰਜਵੇਂ ਨੰਬਰ ਤੇ, ਦੱਸਿਓ ਉਹਦੇ ਬਾਰੇ ਵੀਰ ਜੀ।
ਇਹ ਵੀਰ ਜੀ ਦੂਜੇ ਸੂਏ ਚ ਵੈੜ ਸੂਣੀ ਆਪਣੀ।
ਅੱਛਾ, ਗੱਭਣੇ।
ਹਾਂਜੀ, ਗੱਭਣ 35 ਕਿਲੋ ਦੀ ਵੀਰ ਜੀ ਗਰੰਟੀ ਦਾਂਗੇ ਦੁੱਧ ਦੀ।
ਠੀਕ ਹੈ ਜੀ,
ਠੀਕ ਹੈ ਜੀ।
ਠੀਕ ਹੈ ਜੀ, 35 ਲੀਟਰ ਦੀ ਗਰੰਟੀ।
ਹਾਂਜੀ, ਅਜੇ ਦਿਨ ਦੇ 5-7 ਰਹਿੰਦੇ ਸੂਣ ਚ ਜੀ।
ਅੱਛਾ ਜੀ।
ਠੀਕ ਹੈ ਜੀ। ਹਾਂਜੀ, ਤੇ ਬਾਕੀ ਖੋਲ ਕੇ ਤੁਹਾਨੂੰ ਵਿਖਾ ਦਿੰਦੇ ਆ।
ਹਾਂਜੀ, ਤੇ ਬਾਕੀ ਇਹਦੇ ਖੋਲ ਕੇ ਵਿਖਾਉਂਦੇ ਆ।
ਥੱਲੇ ਵੇਖੋ, ਉਹਨੇ ਪਾਂਡੀ ਪਾਈ ਆ, ਟੱਪ ਲੱਗਾ ਪਿਆ।
ਖੋਲੋ ਭਾਜੀ ਇਹਨੂੰ।
ਇਹੋ ਜਿਹੀਆਂ ਤੁਹਾਨੂੰ ਪਤਾ ਕਦੇ ਕਦੇ ਟਾਵੇਂ ਟਾਵੇਂ ਅੱਜ ਕੱਲ੍ਹ ਮਿਲਦਾ ਡੰਗਰ ਇਹੋ ਜਿਹਾ ਚੰਗਾ।
ਹਾਂਜੀ ਹਾਂਜੀ। 35 ਲੀਟਰ ਵੀਰ ਕਹਿੰਦਾ ਕਿ ਗਰੰਟੀ ਨਾਲ ਦਵਾਂਗੇ, ਤੇ ਬਾਕੀ ਜਿੰਨਾ ਲੇਵਾ ਬਣਾਇਆ ਵਾ ਤੇ ਉਸ ਹਿਸਾਬ ਨਾਲ 35 ਪਲੱਸ ਹੀ ਕਰੂ ਮੇਰੇ ਹਿਸਾਬ ਨਾਲ। ਹਾਂਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ, ਲੇਵੇ ਦੇ ਤੁਹਾਨੂੰ ਚੈੱਕ ਕਰਾਉਂਦੇ ਆ। ਬਹੁਤ ਤਕੜਾ ਲੇਵਾ ਵਾ। ਬਾਕੀ ਇਹ ਸੂਣ ਚ ਕਿੰਨਾ ਕੁ ਦਿਨ ਖੜਦੀ ਇੱਥੇ?
ਵੀਰ ਜੀ ਲੈ ਜਾਊ 5-7 ਦਿਨ ਹੀ ਲੈ ਜੂਗੇ।
ਠੀਕ ਹੈ, ਠੀਕ ਹੈ ਜੀ।
ਹਾਂਜੀ।
5-7 ਦਿਨ ਇਹਨੇ ਹੋਰ ਲਾਏ ਨੇ ਆ, ਸੂਣ ਤੱਕ ਹਵਾਨਾ ਹੋਰ ਚੰਗਾ ਬਣਾ ਲੈਣਾ ਇਹਨੇ।
ਮੂੰਹ ਤਾਂ ਕਰਕੇ ਫੜਿਆ ਕਰ, ਤਾਂ ਕਰ।
ਅਡਰ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ ਕਿ ਥਣਾਂ ਦਾ ਸਾਈਜ਼ ਗਿਆ ਬਹੁਤ ਚੰਗਾ ਇਹਦਾ।
ਵੀਰ ਜੀ ਗੇਠ ਗੇਠ ਤੇ ਥਣ ਲੱਗਾ, ਇਹੋ ਜਿਹੀਆਂ ਤੁਹਾਨੂੰ ਪਤਾ ਜਾਨਵਰ ਕੇ ਟਾਵੇਂ ਟਾਵੇਂ ਮਿਲਦੇ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਇਧਰੋਂ ਲਾਗੋਂ ਅੱਗੋਂ ਦਿਖਾ ਦੇ ਮਾੜਾ।
ਹਾਂਜੀ ਵੀਰ ਜੀ, ਚੈੱਕ ਕਰ ਸਕਦੇ ਤੁਸੀਂ, ਥਣਾਂ ਦਾ ਸਾਈਜ਼ ਗੈਪ ਬਹੁਤ ਚੰਗਾ ਵਾ।
ਗਿੱਠ ਗਿੱਠ ਤੇ ਥਣ ਲੱਗਾ ਜੀ, ਤੁਹਾਨੂੰ ਪਤਾ ਕੋਈ।
ਤੇ ਬਾਕੀ ਹਵਾਨਾ ਵੀ ਤੁਸੀਂ ਚੈੱਕ ਕਰ ਸਕਦੇ ਜੀ, ਬਹੁਤ ਵਧੀਆ ਬਣਾਇਆ ਵਾ। ਅਜੇ ਸੂਣ ਤੱਕ ਇਹਨੇ ਹੋਰ ਚੰਗਾ ਹਵਾਨਾ ਬਣਾ ਲੈਣਾ ਵਾ।
ਹਾਂਜੀ।
ਇਹੋ ਜਿਹੀਆਂ ਵਹਿੜਾਂ ਕਈ ਸ਼ੌਕੀਨ ਹੁੰਦੇ ਵੀਰ ਫਾਰਮ ਦੇ ਵਿੱਚ ਰੱਖਣ ਵਾਸਤੇ, ਉਹਨਾਂ ਵਾਸਤੇ ਬਹੁਤ ਵਧੀਆ ਵਾ।
ਤੇ ਵੱਡੀ ਵੈੜ ਫਾਰਮ ਦੀ ਹੈ, ਫਾਰਮ ਤੋਂ ਲਈਆਂ ਦੋਵੇਂ ਵੱਛੀਆਂ ਜੀ। ਤੇ ਫਾਰਮ ਤੋਂ ਵੀਰ ਜੀ ਵੱਛੀਆਂ ਲਈਆਂ ਦੋਵੇਂ ਚੰਗੀਆਂ।
ਅੱਛਾ ਅੱਛਾ, ਠੀਕ ਹੈ।
ਹਾਂਜੀ, ਚੰਗੇ ਫਾਰਮ ਤੋਂ ਲਈਆਂ।
ਬਾਕੀ ਤੁਸੀਂ ਲੇਵਾ ਚੈੱਕ ਕਰ ਸਕਦੇ ਜੇ ਇੱਕ ਵਾਰ ਫਿਰ ਤੋਂ। ਪੰਡਾਂ ਹੀ ਪਾਈਆਂ ਨੇ ਕਰਮਾਂ ਵਾਲੀ ਨੇ।
ਠੰਡੀਆਂ ਸੀਲਾਂ ਇੱਧਰ ਵੇਖੋ ਜੀ।
ਬਿਲਕੁਲ, ਬਾਕੀ ਬਿਲਕੁਲ ਠੰਡੀਆਂ ਸੀਲ ਵਹਿੜਾਂ ਵਾ। ਦੱਸਿਓ ਭਾਜੀ, ਇਹਦਾ ਕੀ ਮੁੱਲ ਹੈ?
ਮੁੱਲ ਤਾਂ ਵੀਰ ਜੀ ਭਾਵੇਂ ਲੱਖ ਕਰਾ ਲਓ, ਭਾਵੇਂ ਸਵਾ ਕਰਾ ਲਓ, ਜਿਹੜੀ ਹਾਂ ਨਾ 95,000 ਦੀ ਵੈੜ ਹਾਂ ਨਾ ਕਰਾਂਗੇ।
ਅੱਛਾ ਜੀ। ਠੀਕ ਹੈ ਜੀ, 95,000 ਦੀ।
ਹਾਂਜੀ ਹਾਂਜੀ।
ਤੇ ਆ ਜਾਓ ਹੁਣ ਛੇ।
ਇੱਕ ਵੈੜ ਵੀਰ ਜੀ ਇਹ ਜੇ ਆਪਣੇ ਕੋਲ, ਇਹ ਤੀਜੇ ਸੂਏ ਸੂਈ ਜੀ।
ਅੱਛਾ ਜੀ। ਅੱਛਾ ਜੀ।
ਹਾਂਜੀ ਵੀਰ ਜੀ, 20 ਕਿਲੋ ਦੁੱਧ ਥੱਲੇ ਤਿਆਰ ਇਹਦੇ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਵੀਰ ਜੀ 10 ਦਿਨ ਹੋ ਗਏ ਜੇ।
ਠੀਕ ਹੈ, 10 ਦਿਨ ਹੋ ਗਏ ਆ ਤੇ 20 ਲੀਟਰ ਮੌਕੇ ਤੇ ਜਿਹੜਾ ਦੁੱਧ ਤਿਆਰ ਆ।
ਹਾਂਜੀ ਹਾਂਜੀ ਵੀਰ ਜੀ, ਠੰਡਾ ਕਰਕੇ 20 ਲੀਟਰ ਦੁੱਧ ਦੇਵਾਂਗੇ।
ਜਵਾਕ ਇਹਦੇ ਪਿੱਛੇ?
ਇਹਦੇ ਮਗਰ ਵੱਛਾ ਜੀ ਇਹਦੇ ਮਗਰ ਖੋਲਿਓ ਮਗਰ।
ਅੱਛਾ, ਇਹਦੇ ਮਗਰ ਵੀ ਮੇਲ ਕਾਫ ਜੇ। ਤੇ ਖੋਲੋ ਭਾਜੀ ਇਹਨੂੰ, ਫਿਰ ਖੋਲ ਕੇ ਵਿਖਾਈਏ। ਬਾਕੀ ਵੀਰ ਨੇ ਆਫਰ ਦਿੱਤੀ ਹੈ ਕਿ 50 ਕਿਲੋਮੀਟਰ ਤੱਕ ਡਿਲੀਵਰੀ ਬਿਲਕੁਲ ਫ੍ਰੀ ਹੋਊਗੀ। ਜੇ ਉਸ ਤੋਂ ਗਾਂਹ ਕੋਈ ਬਾਕੀ ਵੀਰ ਨਾਲ ਸੰਪਰਕ ਕਰ ਲਿਓ।
ਬਾਕੀ ਜਿਹੜਾ ਵੀਡੀਓ ਵੇਖ ਕੇ ਉਹਦਾ ਮਾਨਤਾਨ ਫੁੱਲ ਕਰਾਂਗੇ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਜੇ ਤੁਹਾਡਾ ਨਾਂ ਲੈ ਕੇ ਆਊਗਾ ਉਹਦਾ ਖੋਲ ਕੇ ਕਰਾਂਗੇ ਮਾਨਤਾਨ ਵੀਰ ਦਾ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ। ਫੇਸ ਕੁਆਲਿਟੀ ਵੀਰ ਜੀ ਚੈੱਕ ਕਰ ਸਕਦੇ ਜੀ, ਬਹੁਤ ਸੋਹਣੀ ਆ।
ਵੇਖੋ ਵੱਡੇ ਪੱਲੇ ਦੀ ਵੈੜ ਆ।
ਹਾਂਜੀ, ਅਡਰ ਕੁਆਲਿਟੀ, ਥਣਾਂ ਦਾ ਸਾਈਜ਼ ਗੈਪ ਇਹਦਾ ਬਹੁਤ ਚੰਗਾ ਜੀ। ਇਹ ਵੀ ਬਿਲਕੁਲ ਠੰਡੀ ਸੀਲ ਆ।
ਹਾਂ, ਬਿਲਕੁਲ ਠੰਡੀ ਸੀਲ ਆ ਜੀ, ਜਦੋਂ ਮਰਜ਼ੀ ਬਿਨਾਂ ਮੰਗੇ ਚੋਵਾਂਗੇ ਜੀ।
ਠੀਕ ਹੈ, ਠੀਕ ਹੈ।
ਹਾਂਜੀ,
ਲੈ ਆਓ, ਘੁਮਾ ਲਿਓ ਵੀਰ ਜੀ। ਫੇਸ ਕੁਆਲਿਟੀ ਬਹੁਤ ਸੋਹਣੀ ਹੈ ਇਹਦੀ।
ਐਡੇ ਬੜਾ ਤੁਹਾਨੂੰ ਪਤਾ ਕਿ ਸੌਖੀਆਂ ਲੱਭਦੀਆਂ ਜੇ, ਚੰਗਾ ਡੰਗਰ ਨਹੀਂ ਜੇ ਵੇਖ ਕਿਤੇ ਹੈਗਾ ਟਿਕਾਣੇ ਤੇ।
ਹਾਂਜੀ ਹਾਂਜੀ, ਇਹ ਤਾਂ ਗੱਲ ਸਹੀ ਹੈ।
ਹਾਂਜੀ,
ਅਡਰ ਕੁਆਲਿਟੀ ਵੀਰ ਜੀ ਚੈੱਕ ਕਰ ਸਕਦੇ ਤੁਸੀਂ। ਕੀ ਮੁੱਲ ਭਾਜੀ ਇਹਦਾ?
ਮੁੱਲ ਵੀ ਜੀ ਭਾਵੇਂ 70 ਕਰਾ ਲਓ, ਭਾਵੇਂ 65 ਕਰਾ ਲਓ, ਜਿਹੜੀ ਹਾਂ ਨਾ 60,000 ਦੀ ਵੱਛੀ ਦਾਂਗੇ ਆਪਾਂ।
ਅੱਛਾ ਜੀ। ਠੀਕ ਹੈ ਜੀ।
ਹਾਂਜੀ,
ਲਓ ਜੀ, 60,000 ਦੀ ਤੇ 20 ਲੀਟਰ ਵਾਲੀ ਇਸ ਤਰ੍ਹਾਂ ਲੱਭਦੀ ਨਹੀਂ ਇੰਨੇ ਦੀ। ਬਾਕੀ ਚਲੋ ਵੀਰ ਕਹਿੰਦਾ ਕਿ ਤੁਹਾਡੀ ਪਹਿਲੀ ਵੀਡੀਓ ਆ, ਜਾਇਜ਼ ਹੀ ਮੁੱਲ ਪਾਉਣੇ ਆਪਾਂ।
ਜਿਹੜਾ ਤੁਹਾਡੀ ਵੀਡੀਓ ਵੇਖ ਕੇ ਉਹਦਾ ਮਾਨਤਾਨ ਫੇਰ ਫੁੱਲ ਕੀਤਾ ਜਾਊਗਾ।
ਠੀਕ ਹੈ, ਠੀਕ ਹੈ, ਧੰਨਵਾਦ ਜੀ।
ਹਾਂਜੀ,
ਹਾਂਜੀ ਵੀਰ ਜੀ, ਬਾਕੀ ਵੀਰ ਨਾਲ ਤੁਸੀਂ ਕਰ ਲਿਓ ਸੰਪਰਕ।
ਨੰਬਰ ਇੱਕ ਵਾਰੀ ਫੇਰ ਬੋਲ, ਨੰਬਰ ਬੋਲ ਦਈਏ।
ਵੀਡੀਓ ਨੰਬਰ। ਹਾਂਜੀ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਵੀਰਾਂ ਦਾ ਜੀ।